ਸਾਨੂੰ ਹੁਣ ਜਿਹੜੀਆਂ ਲੋੜੀਂਦੀਆਂ ਸਹੂਲਤਾਂ ਜਾਂ ਸਰਕਾਰ ਮੁਆਵਜ਼ੇ ਦਿੰਦੀ ਆ, ਉਹਦੇ ਉੱਤੇ ਵੀ ਵੱਡੇ ਜਿਹੜੇ ਆ ਕਿੰਤੂ ਪਰੰਤੂ, ਬੜੀਆਂ ਤਰ੍ਹਾਂ ਦੀ ਕੰਟਰੋਵਰਸੀ ਹੁੰਦੀ ਆ।
ਪੈਲੀਆਂ ਬਹੁਤ ਹੈਗੀਆਂ ਵਿੱਚ ਪਾਰਲੀ ਸਾਈਡ ਜਿਹੜੀਆਂ, ਉਹ ਦਰਿਆ ਸਾਡੀ ਸਾਈਡ ਨੂੰ ਆ ਗਿਆ, ਉਧਰ ਧੁੱਸੀਆਂ ਵੱਜ ਗਈਆਂ।
ਤੇ ਜ਼ਿਆਦਾਤਰ ਗੱਲਾਂ ਇਹ ਚੱਲਣ ਡੀਆਂ ਕਿ ਇਹ ਦਰਿਆ ਦੀ ਪੈਲੀ ਦੇ ਵਿੱਚ ਬੈਠੇ ਆ।
ਠੀਕ ਆ।
ਦੇਖੋ ਜੀ, ਕਿਤੇ ਤੁਸੀਂ ਵੇਖੋ ਕਿਲੋਮੀਟਰ ਦਰਿਆ ਹੁੰਦਾ ਵੱਧ ਤੋਂ ਵੱਧ ਜਾਂ ਡੇਢ ਹੋ ਗਿਆ ਜਾਂ ਕੋਈ ਦਸ ਕਿੱਲੇ ਹੋ ਗਿਆ ਜਾਂ ਪੰਜ ਕਿੱਲੇ ਚੌੜਾ ਹੋ ਗਿਆ, ਸੱਤ ਸੱਤ ਕਿਲੋਮੀਟਰ ਚੌੜੇ ਥੋੜੀ ਦਰਿਆ ਹੁੰਦੇ।
ਸੰਤਾਲੀ ਸੰਨ ਦੇ ਵਿੱਚ ਜਦੋਂ ਉਧਰੋਂ ਪਾਕਿਸਤਾਨੋਂ ਉੱਠ ਕੇ ਲੋਕ ਇੱਧਰ ਆਏ ਤੇ ਇੱਧਰੋਂ ਉੱਧਰ ਗਏ, ਮੁਸਲਮਾਨਾਂ ਦੇ ਪਿੰਡ ਜਿਹੜੇ ਸੀ ਉੱਥੇ ਸਾਰੇ ਸਾਡੇ ਪੰਜਾਬੀ ਆਣ ਕੇ ਭਰਾ ਬੈਠੇ। ਉਹਨਾਂ ਨੂੰ ਜੱਦੀ ਪੁਸ਼ਤੀ ਜਿਹੜੀ ਮੁਰੱਬੇਬੰਦੀ ਹੋਈ ਆ, ਜਦੋਂ ਉਦੋਂ ਜ਼ਮੀਨਾਂ ਵੰਡੀਆਂ ਗਈਆਂ, ਦਿੱਤੀਆਂ ਗਈਆਂ, ਉਹ ਮਾਲਕੀ ਆ।
ਇਹ ਨਹੀਂ ਕਿ ਆਪਾਂ ਸਰਕਾਰ ਕੋਲੋਂ ਪੈਸੇ ਦੇ ਕੇ ਪੱਕੀਆਂ ਕਰਾਈਆਂ, ਇਹ ਆਪਣੀਆਂ ਜੱਦੀ ਪੁਰਸੀ ਪੱਕੀਆਂ ਜਿਹੜੀਆਂ ਬਾਬਾ ਬੰਦ।
ਅੱਛਾ, ਮਤਲਬ ਮੁਰੱਬੇਬੰਦੀ ਤੋਂ ਪਿਤਾ ਪੁਰਖੀ ਵਿਰਾਸਤਾਂ ਵਾ ਆਪਣੀ।
ਹਾਂਜੀ ਹਾਂਜੀ ਹਾਂ।
ਆਓ ਆਪਾਂ ਵੀਰ ਸਤਨਾਮ ਸਿੰਘ ਜੀ ਨਾਲ ਗੱਲ ਕਰਦੇ ਆ। ਤੇ ਵੀਰ ਜੀ, ਤੁਸੀਂ ਸਾਨੂੰ ਦੱਸੋ ਵੀ ਇਹ ਜਿਹੜਾ ਪਾਣੀ ਆ, ਇਹ ਕਦੋਂ ਤੋਂ ਇਹ ਜਿਹੜਾ ਵਾ ਵਧਿਆ ਵਾ, ਜਿਹੜਾ ਇਹਨੇ ਫਸਲਾਂ ਨੂੰ ਆਪਣੀ ਲਪੇਟ ਦੇ ਵਿੱਚ ਲਿਆ ਵਾ, ਤੇ ਹੁਣ ਤੱਕਰ ਪ੍ਰਸ਼ਾਸਨ ਦੀ ਮਤਲਬ ਕਿੰਨੀ ਕੁ ਦੇਣ ਆ ਤੁਹਾਡੇ ਪ੍ਰਤੀ ਜਾਂ ਇਹ ਪਾਣੀ ਨੂੰ ਜਿਹੜਾ ਠੱਲਣ ਪ੍ਰਤੀ, ਜਾਨ ਮਾਲ ਦੀ ਰੱਖਿਆ ਵਾਸਤੇ, ਤੇ ਤੁਸੀਂ ਦੱਸੋ ਜਰਾ।
ਦੇਖੋ ਜੀ, ਪਹਿਲਾਂ ਤਾਂ ਆਪਾਂ ਧੰਨਵਾਦ ਕਰਦੇ ਹਾਂ ਬਹੁਤ ਬਹੁਤ ਜਿਹੜਾ ਰਾਜੇਵਾਲ ਸਾਹਿਬ ਦੀ ਟੀਮ ਨੇ ਜਿਹੜਾ ਵਾ ਸਾਡਾ ਆਣ ਕੇ ਹਾਲ ਚਾਲ ਪੁੱਛਿਆ, ਬਹੁਤ ਬਹੁਤ ਧੰਨਵਾਦੀ ਹਾਂ।
ਕਾਜੇ ਨੂੰ ਇੱਥੇ ਮੰਗਾ ਲਈਏ ਤੇ ਉੱਥੇ ਸਰਪੰਚ ਕਿੱਥੇ ਜਾਣਾ? ਉੱਥੇ ਇੱਥੇ ਮੰਗਾ ਲਈਏ, ਇੱਥੇ ਹੀ ਆ ਜਾ।
ਤੇ ਜਿਵੇਂ ਵੀਰ ਉਹਨਾਂ ਨੇ ਪੁੱਛਿਆ ਕਿ ਪਾਣੀ ਪਾਣੀ ਤਾਂ ਸੋਲਾਂ ਤਰੀਕ ਤੋਂ ਹੀ ਆਉਣ ਡਿਆ। ਸੋਲਾਂ ਤਰੀਕ ਤੋਂ ਲੱਗ ਕੇ ਤੇ ਜਿਹੜਾ ਤਿੰਨ ਤਰੀਕ ਤੱਕ, ਤਿੰਨ ਅਗਸਤ ਤੱਕ ਤੇ ਝੋਨਿਆਂ ਦਾ ਬਚਣ ਦੇ ਚਾਂਸ ਹੈਗੇ ਹੈਗੇ।
ਸੋਲਾਂ ਜੁਲਾਈ ਤੋਂ?
ਹਾਂਜੀ, ਸੋਲਾਂ ਜੁਲਾਈ ਤੋਂ ਪਾਣੀ ਸ਼ੁਰੂ ਹੋਇਆ ਤੇ ਅਗਸਤ ਦੇ ਵਿੱਚ ਤਿੰਨ ਤਰੀਕ ਤੋਂ ਲੱਗ ਕੇ ਫਿਰ ਸਾਡਾ ਜਿਹੜਾ ਵਾ ਉਹ ਆਸ ਲੈ ਗਈ ਵੀ ਝੋਨਾ ਤੇ ਹੁਣ ਬਚਣਾ ਨਹੀਂ। ਉਸ ਤੋਂ ਬਾਅਦ ਸਾਡਾ ਪੈਲੀਆਂ ਵੱਲ ਧਿਆਨ ਹੋ ਗਿਆ ਵੀ ਚਲੋ ਝੋਨਾ ਤੇ ਨਹੀਂ ਬਚਣਾ, ਚਲ ਪੈਲੀਆਂ ਬਚ ਜਾਣਾ।
ਠੀਕ ਆ।
ਤੇ ਪਰ ਪਾਣੀ ਜਿਹੜਾ ਵਾ ਉਹ ਵੱਧ ਤੋਂ ਵੱਧ ਰੋਜ਼ ਵਧੀ ਜਾ ਰਿਹਾ ਵਾ ਤੇ ਜ਼ਿਆਦਾਤਰ ਗੱਲਾਂ ਇਹ ਚੱਲਣ ਡੀਆਂ ਕਿ ਇਹ ਦਰਿਆ ਦੀ ਪੈਲੀ ਦੇ ਵਿੱਚ ਬੈਠੇ ਆ।
ਠੀਕ ਆ।
ਦੇਖੋ ਜੀ, ਕਿਤੇ ਤੁਸੀਂ ਵੇਖੋ ਕਿਲੋਮੀਟਰ ਦਰਿਆ ਹੁੰਦਾ ਵੱਧ ਤੋਂ ਵੱਧ ਜਾਂ ਡੇਢ ਹੋ ਗਿਆ ਜਾਂ ਕੋਈ ਦਸ ਕਿੱਲੇ ਹੋ ਗਿਆ ਜਾਂ ਪੰਜ ਕਿੱਲੇ ਚੌੜਾ ਹੋ ਗਿਆ, ਸੱਤ ਸੱਤ ਕਿਲੋਮੀਟਰ ਚੌੜੇ ਥੋੜੀ ਦਰਿਆ ਹੁੰਦੇ।
ਹਾਂਜੀ ਹਾਂਜੀ।
ਇੱਥੋਂ ਜਿੱਥੇ ਆਪਾਂ ਖੜੇ ਆ, ਇੱਥੋਂ ਜਿਹੜਾ ਵਾ ਜਗ੍ਹਾ ਪੂਰੀ ਜਿਹੜੀ ਆ ਉਹ ਸੱਤ ਕਿਲੋਮੀਟਰ ਤੋਂ ਵੱਧ ਹੋਊਗੀ, ਆਪਣਾ ਇੱਕ ਅੰਦਾਜ਼ਾ ਵਾ ਕਿ ਜਿਹੜਾ ਸੱਤ ਕਿਲੋਮੀਟਰ ਦਾ ਵੈਸੇ ਜ਼ਿਆਦੇ ਥਾਂ 'ਚ ਤੇ ਪੱਕੀਆਂ ਮਾਲਕੀ ਸਾਡੀਆਂ ਜ਼ਮੀਨਾਂ।
ਹੂੰ ਹੂੰ ਹਾਂਜੀ।
ਇਹ ਵੀ ਨਹੀਂ ਕਿ ਆਪਾਂ ਸਰਕਾਰ ਕੋਲੋਂ ਪੈਸੇ ਦੇ ਕੇ ਪੱਕੀਆਂ ਕਰਾਈਆਂ, ਇਹ ਆਪਣੀਆਂ ਜੱਦੀ ਪੁਰਸੀ ਪੱਕੀਆਂ ਜਿਹੜੀਆਂ ਬਾਬਾ ਬੰਦ।
ਅੱਛਾ, ਮਤਲਬ ਮੁਰੱਬੇਬੰਦੀ ਤੋਂ ਪਿਤਾ ਪੁਰਖੀ ਵਿਰਾਸਤਾਂ ਵਾ ਆਪਣੀ।
ਹਾਂਜੀ ਹਾਂਜੀ ਹਾਂ, ਵਿਰਾਸਤੀ ਆ ਜੀ, ਪਿਓ ਦਾਦਿਆਂ ਦੀ ਜਿਹੜੀ ਆਪਣੀ ਜ਼ਮੀਨ ਆ ਤੇ ਇਹ ਆਪਣੀ ਪੱਕੀ ਜ਼ਮੀਨ ਆ।
ਜੀ।
ਤੇ ਅਸੀਂ ਤੇ ਇਹੋ ਹੀ ਮੰਗ ਰੱਖੀ ਜੰਨੇ ਆ ਪਹਿਲੇ ਦਿਨੋਂ ਹੀ ਕਿ ਵੀ ਜਿਹੜੀ ਇਹਦਾ ਪਾਣੀ ਦਾ ਬਹਾਅ ਵਾ ਜਿਹੜਾ ਉਹ ਬਿਲਕੁਲ ਸਹੀ ਜਗ੍ਹਾ ਕਰਕੇ ਸਹੀ ਜਗ੍ਹਾ ਕਰਕੇ ਉਹਦਾ ਉਹਦਾ ਥਾਂ ਲੀਕਿਆ ਜਾਵੇ, ਕਿੰਨੇ ਥਾਂ ਦੇ ਵਿੱਚ ਪਾਣੀ ਜਾਣਾ ਵਾ, ਉਸੇ ਦੀ ਜਿਹੜੀ ਮਿੱਟੀ ਪੁੱਟ ਕੇ ਪਾਸੇ ਕੰਢਿਆਂ ਤੇ ਰੱਖੀ ਜਾਵੇ, ਕੰਢੇ ਹੋ ਜਾਣ ਉੱਚੇ ਤੇ ਸਾਡਾ ਜਿਹੜਾ ਵਾ ਸਦਾ ਤੇ ਬਚਾਅ ਹੋ ਜੇ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜੀ ਭਰਪਾਈ ਆ, ਭਰਪਾਈ ਤਾਂ ਸਾਡੀ ਕੋਈ ਕਰ ਹੀ ਨਹੀਂ ਸਕਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਭਰਪਾਈ ਜਿਹੜਾ ਵਾ ਸਤਾਈ ਦੇ ਵਿੱਚ ਹੜ੍ਹ ਆਇਆ ਵਾ ਤੇ ਸਤਾਈ ਦੇ ਵਿੱਚ ਸਾਡੀਆਂ ਫਸਲਾਂ ਵੀ ਗਈਆਂ, ਜ਼ਮੀਨ ਵੀ ਸਾਰੀ ਖਰਾਬ ਹੋ ਗਈ।
ਹੂੰ ਹੂੰ
ਜਿੰਨੀ ਕੁ ਕਣਕ ਹੋਈ ਆ, ਝੋਨਾ ਦੋ ਫਸਲਾਂ ਹੋਈਆਂ।
ਹਾਂ, ਦੋ ਹਜ਼ਾਰ ਤੇਈ ਦਾ।
ਹਾਂ, ਉਹ ਅਸੀਂ ਲਾ ਲੂ ਕੇ ਆਪਦੀ ਪੈਲੀ ਪੱਧਰੀ ਕੀਤੀ ਆ ਤੇ ਉਹ ਜਿਹੜਾ ਕੁਝ ਹੈਗਾ ਹੁਣ ਹੁਣ ਰੋੜ ਪੋੜ ਕੇ ਲੈ ਗਿਆ।
ਹੂੰ ਠੀਕ ਹੈ ਜੀ।
ਬਿਲਕੁਲ ਵੀਰ ਜੀ, ਇਹਨਾਂ ਦੀ ਅਹ, ਸਤਨਾਮ ਸੋਨਾ ਦੀ ਇਹ ਗੱਲ ਸਹੀ ਆ ਕਿ ਕਿਸਾਨ ਦਾ ਜਿਹੜਾ ਵਾ ਆਪਾਂ ਭਰਪਾਈ ਨਹੀਂ ਕਰ ਸਕਦੇ, ਕਿਉਂਕਿ ਪ੍ਰਤੀ ਏਕੜ ਦੇ ਵਿੱਚੋਂ ਜਿਹੜਾ ਵਾ ਸੱਤਰ ਪਝੱਤਰ ਹਜ਼ਾਰ ਦਾ ਜਿਹੜਾ ਝੋਨਾ ਨਿਕਲਣਾ ਸੀਗਾ। ਤੇ ਕੁਛ ਕੁ ਵੀਰ ਇਸ ਤਰ੍ਹਾਂ ਦੇ ਵੀ ਹੈਗੇ ਆ ਕਿ ਜਿਨ੍ਹਾਂ ਦੇ ਜਿਸ ਤਰ੍ਹਾਂ ਇੱਥੇ ਵੀਹ ਵੀਹ ਤੀਹ ਤੀਹ ਕਿੱਲੇ ਆ, ਵੀਰ ਲੱਖਾ ਸੋਹਣੀ ਆ, ਇਹਨਾਂ ਦਾ ਜਿਹੜਾ ਸਾਰਾ ਮੰਡ ਦੇ ਵਿੱਚ ਹੀ ਸੀਗਾ ਤੇ ਉੱਪਰ ਨਹੀਂ ਇਹਨਾਂ ਦਾ ਕੁਛ ਵੀ। ਪਰ ਸੋਚਣ ਵਾਲੀ ਗੱਲ ਇਹ ਆ ਵੀ ਇਹਨਾਂ ਦਾ ਇਹ ਕਹਿਣਾ ਵਾ ਕਿ ਸਾਨੂੰ ਹੁਣ ਜਿਹੜੀਆਂ ਲੋੜੀਂਦੀਆਂ ਸਹੂਲਤਾਂ ਜਾਂ ਸਰਕਾਰ ਮੁਆਵਜ਼ੇ ਦਿੰਦੀ ਆ, ਉਹਦੇ ਉੱਤੇ ਵੀ ਵੱਡੇ ਜਿਹੜੇ ਆ ਕਿੰਤੂ ਪਰੰਤੂ, ਬੜੀਆਂ ਤਰ੍ਹਾਂ ਦੀ ਕੰਟਰੋਵਰਸੀ ਹੁੰਦੀ ਆ। ਇਹਨਾਂ ਚੀਜ਼ਾਂ ਦੀ ਲੋੜ ਨਹੀਂ ਗੀ। ਸਾਨੂੰ ਲੋੜ ਵਾ ਕਿ ਜਿਹੜਾ ਵਾ ਇਹਦੀ ਪ੍ਰਪੋਜ਼ਲ ਬਣ ਕੇ ਸੈਂਟਰ ਗਵਰਨਮੈਂਟ ਤੱਕ ਵੀ ਪਹੁੰਚ ਚੁੱਕੀ ਆ। ਕਿਸੇ ਕਾਰਨਾਂ ਕਰਕੇ ਜਾਂ ਕਹਿ ਲਓ ਵੀ ਇਹ ਦੋਨਾਂ ਸਾਈਡਾਂ ਦਾ ਦੁਆਬੇ ਮਾਝੇ ਦੀ ਨਾ ਜਿਹੜੀ ਅਹ, ਤਹਿ ਬਹਿਣ ਕਰਕੇ ਅਜੇ ਤੱਕ ਧੁੱਸੀ ਬੰਨ੍ਹ ਨਹੀਂ ਬੱਝਾ। ਜੇ ਇਹਨਾਂ ਦਾ ਇਹ ਧੁੱਸੀ ਬੰਨ੍ਹ ਕੁਛ ਤੇਰਾਂ ਚੌਦਾਂ ਕਿਲੋਮੀਟਰ ਆ, ਇਹ ਧੁੱਸੀ ਬੰਨ੍ਹ ਬੱਝੇ ਤੇ ਇਹਨਾਂ ਦੀਆਂ ਜਿਹੜੀਆਂ ਮਾਲਕੀ ਜ਼ਮੀਨਾਂ ਮਹਿਫੂਜ਼ ਹੋ ਜਾਂਦੀਆਂ ਵਾ। ਇਹਨਾਂ ਨੂੰ ਕਿਸੇ ਤਰ੍ਹਾਂ ਦੀ ਹੈਲਪ ਦੀ, ਕੋਈ ਮੁਆਵਜ਼ੇ ਦੀ ਲੋੜ ਨਹੀਂ। ਲੋੜ ਆ ਕਿ ਧੁੱਸੀ ਬੰਨ੍ਹ ਬੱਝ ਕੇ ਇਹਨਾਂ ਦਾ ਜਿਸ ਤਰ੍ਹਾਂ ਪਰੇ ਆ ਦਰਿਆ ਨੂੰ ਨਹਿਰੀ ਰੂਪ ਦਿੱਤਾ ਜਾਵੇ ਤਾਂ ਜੋ ਇਹ ਆਪਦੀਆਂ ਜ਼ਮੀਨਾਂ ਵਾਹ ਸਕਣ। ਤੇ ਦੂਜੀ ਇਹਨਾਂ ਨੂੰ ਦ- ਸਰਕਾਰ ਵ- ਦੇ ਪ੍ਰਤੀ ਇਹਨਾਂ ਨੂੰ ਇਹ ਦਰਖਾਸਤ ਆ ਵੀ ਜੇ ਇਸ ਤਰ੍ਹਾਂ ਕੁਝ ਨਹੀਂ ਕਰ ਸਕਦੇ ਤੇ ਕਮ ਸੇ ਕਮ ਜਿਸ ਤਰ੍ਹਾਂ ਛੇ ਸਾਢੇ ਛੇ ਹਜ਼ਾਰ ਆਪਣਾ ਕਮੋਆਂ ਦੇ ਅ, ਅਗਲੇ ਬੰਨੇ ਜਿਹੜੀ ਜ਼ਮੀਨ ਆ ਬਰਡ ਸੈਂਚੁਰੀ ਦੀ ਆ, ਇਹਨਾਂ ਦਾ ਕਹਿਣਾ ਵਾ ਵੀ ਫਿਰ ਇਸੇ ਤਰੀਕੇ ਦੇ ਨਾਲ ਸਾਨੂੰ ਜੋ ਬਣਦਾ ਸਾਡਾ ਦਿੱਤਾ ਜਾਵੇ। ਕੋਈ ਆਪਦਾ ਦੁਕਾਨ ਥੱਤਾ ਪਾ ਲੂਗਾ, ਕੋਈ ਉੱਪਰ ਦਸਾਂ ਕਿੱਲਿਆਂ ਵਾਲਾ ਦੋ ਕਿੱਲੇ ਲੈ ਲੂਗਾ, ਆਪਦਾ ਰੋਟੀ ਦਾ ਸਾਧਨ ਤੇ ਹੋਊਗਾ। ਜਿਹੜਾ ਇਸ ਤਰ੍ਹਾਂ ਹਰ ਸਾਰੇ ਲਤਾੜੇ ਜਾਂਦੇ ਆ, ਇਸ ਤਰ੍ਹਾਂ ਨਾ ਹੋਵੇ। ਤੇ ਸੋ ਵੀਰ ਜੀ, ਸੋ ਤੁਸੀਂ ਇੱਕ ਚੀਜ਼ ਹੋਰ ਦੱਸੋ ਵੀ ਜਿਸ ਤਰ੍ਹਾਂ ਹੁਣ ਆਪਣੀਆਂ ਅਹ, ਜਿਸ ਤਰ੍ਹਾਂ ਕੁਝ ਜਥੇਬੰਦੀਆਂ ਵਾ, ਆਪਣੀਆਂ ਸਰ- ਧਾਰਮਿਕ ਸੰਸਥਾਵਾਂ ਵਾ, ਉਹ ਜਿਹੜਾ ਤੁਹਾਡੇ ਰਾਹਤ ਵਾਸਤੇ, ਤੁਹਾਡੀਆਂ ਜ਼ਰੂਰਤ ਵਾਸਤੇ ਚੀਜ਼ਾਂ ਵਸਤੂਆਂ ਲੈ ਕੇ ਆ ਰਹੀ ਆ, ਤੇ ਤੁਹਾਡੇ ਇੱਥੇ ਪਿੰਡ ਦੇ ਵਿੱਚ ਕਿੰਨੀ ਕੁ ਲੋੜ ਆ?
ਵੇਖੋ ਜੀ, ਇੱਕ ਗੱਲੋਂ ਤੇ ਮਹਾਰਾਜ ਦੀ ਕਿਰਪਾ ਵਾ ਵੀ ਸਾਡੇ ਨਾ ਮੰਡ ਦੇ ਵਿੱਚ ਜ਼ਮੀਨਾਂ ਜਿੰਨੀਆਂ ਕਾ ਓਨੀਆਂ ਕਾ ਮਾਝੇ ਵੀ ਆ।
ਹਾਂਜੀ।
ਜਿਹੜਾ ਤੋਰੀ ਫੁਲਕਾ ਜਿਵੇਂ ਉਹ ਚੱਲੀ ਜਾਂਦਾ ਵਾ, ਤੇ ਕੋਈ ਪੰਜ ਤੋਂ ਸੱਤ ਘਰ ਹੋਣਗੇ ਵੀ ਜਿਨ੍ਹਾਂ ਦਾ ਬਿਲਕੁਲ ਜਿਨ੍ਹਾਂ ਦਾ ਵੀ ਸਿਰਫ ਕੱਲਾ ਮੰਡ ਤੇ ਗੁਜ਼ਾਰਾ ਸੀਗਾ, ਤੇ ਓਨੀ ਕੁ ਜ਼ਰੂਰਤ ਹੈ ਜਿਹੜੀ ਉਹ ਤਕਰੀਬਨ ਤੇਰੇ ਮੇਰੇ ਕੇ ਤੋਂ ਉਧਰ ਉਧਰੀ ਸੱਜਣਤਾਈ ਤੇ ਪੂਰੀ ਹੋਈ ਜਾਂਦੀ ਆ। ਇਹ ਜਿਹੜੀਆਂ ਚੀਜ਼ਾਂ ਵਸਤੂ ਜਿਹੜੀਆਂ ਹੁਣ ਜਿਵੇਂ ਕੋਈ ਆ ਗਈਆਂ, ਇਹਨਾਂ ਦੀ ਦੁਰਵਰਤੋਂ ਬਹੁਤ ਜ਼ਿਆਦਾ ਹੋਣ ਡਈ ਆ। ਇਹ ਚੀਜ਼ਾਂ ਅਸੀਂ ਕਹਿੰਦੇ ਵੀ ਬਿਲਕੁਲ ਇਹਨਾਂ ਚੀਜ਼ਾਂ ਦੀ ਲੋੜ ਨਹੀਂ। ਸਾਨੂੰ ਤੇ ਇਹ ਆ ਕਿ ਜਿੱਦਣ ਪਾਣੀ ਲੱਥ ਜਾਂਦਾ ਉਦਣ ਵੀ ਆਪਾਂ ਸਾਰਿਆਂ ਦਾ ਤਾਂ ਨਹੀਂ ਕਰ ਸਕਦੇ। ਕਈ ਘਰ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਕੋਲ ਜਿਵੇਂ ਸਾਧਨ ਨਹੀਂਗਾ, ਟਰੈਕਟਰ ਨਹੀਂਗਾ, ਜਾਂ ਜਿਹਦੇ ਕੋਲ ਇੰਨੀ ਪੂੰਜੀ ਨਹੀਂਗੀ, ਥੋੜੀ ਪੈਲੀ ਆ, ਉਹਨਾਂ ਦੀ ਜ਼ਮੀਨ ਆ ਜਿਹੜੀ ਉਹਨਾਂ ਨਾਲ ਹੈਲਪ ਕਰਾਈ ਜਾਵੇ, ਉਹਨਾਂ ਨਾਲ ਪੱਧਰੀ ਕਰਾਈ ਜਾਵੇ। ਜਾਂ ਜਿਹਦਾ ਕਿਸੇ ਦਾ ਗਰੀਬ ਦਾ ਘਰ ਬਿਲਕੁਲ ਉਹ ਜਿਹੜਾ ਵਾ ਉਹ ਖਰਾਬ ਖਸਤਾ ਹੋ ਜਾਂਦਾ ਜਾਂ ਰੁੜ ਜਾਂਦਾ। ਹੈਗੇ ਸਾਡੇ ਇੱਕ ਦੋ ਘਰ, ਚਾਰ ਘਰ ਇਹੋ ਜਿਹੇ ਜਿਨ੍ਹਾਂ ਦੀ ਬਿਲਕੁਲ ਜ਼ੀਰੋ ਤੇ ਚਲ ਗਏ। ਇਹੋ ਜਿਹੇ ਬੰਦੇ ਦੀ ਹੈਲਪ ਕੀਤੀ ਜਾਵੇ, ਉਹ ਜ਼ਿਆਦਾ ਵਧੀਆ ਰਹੂਗੀ। ਜਿਹੜਾ ਹੁਣ ਆਪਾਂ ਇਦਾਂ ਥੋੜਾ ਥੋੜਾ ਉਹ ਚੀਜ਼ਾਂ ਜਿਹੜੀਆਂ ਉਹਦੇ ਵਿੱਚ ਨਹੀਂ ਆ।
ਠੀਕ ਹੈ।
ਸੋ ਸਾਡੇ ਨਾਲ ਸਾਡੀ ਰਾਜੇਵਾਲ ਜਥੇਬੰਦੀ ਦੀ, ਚੋਹਲਾ ਸਾਹਿਬ ਦੀ ਔਰ ਜ਼ਿਲ੍ਹੇ ਦੀ ਜ਼ਿੰਮੇਵਾਰ ਟੀਮ ਆਈ ਆ। ਸਾਡੇ ਪ੍ਰਧਾਨ ਰਤਨ ਸਿੰਘ ਜੀ ਚੋਹਲਾ ਸਾਹਿਬ, ਸਰਦਾਰ ਸਤਨਾਮ ਸਿੰਘ ਜੀ ਖਡੂਰ ਸਾਹਿਬ, ਸਰਦਾਰ ਬਲਵਿੰਦਰ ਸਿੰਘ ਜੀ ਲੀਡਰ ਚੋਹਲਾ ਸਾਹਿਬ, ਸਰਦਾਰ ਦਰਬਾਰਾ ਸਿੰਘ ਜੀ ਜ਼ਿਲ੍ਹੇ ਦੇ ਆਗੂ ਨੇ, ਸਰਦਾਰ ਹਰਬੰਸ ਸਿੰਘ ਜੀ ਔਰ ਡਾਕਟਰ ਸਾਹਿਬ ਆਪਣੇ ਮੱਲੇ ਤੋਂ ਵੀਰ ਨੇ, ਤੇ ਇਸ ਤਰ੍ਹਾਂ ਸਾਰੇ ਜ਼ਿੰਮੇਵਾਰ ਆਪਣੇ ਦਇਆ ਸੋਹਣੀ। ਅਸੀਂ ਆਪਦੀ ਜਥੇਬੰਦੀ ਵੱਲੋਂ, ਆਪਣੇ ਸਾਥੀਆਂ ਵੱਲੋਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਂਦੇ ਆ ਵੀ ਜਦੋਂ ਵੀ ਪਾਣੀ ਲੱਥਦਾ ਆ, ਅਸੀਂ ਜਿੰਨੀ ਜੋਗੇ ਆਪਦੇ ਘਰਾਂ ਤੋਂ ਆਪਦਾ ਸੰਯੋਗ ਦੇ ਨਾਲ ਆਪਣੇ ਟਰੈਕਟਰ ਔਰ ਜਿੰਨਾ ਉਹਦੇ ਵਿੱਚ ਡੀਜ਼ਲ ਹੋਊਗਾ, ਅਸੀਂ ਆਪਦੇ ਪੱਖੋਂ ਲਿਆਣ ਕੇ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਨਾਲ ਅਸੀਂ ਕਣਕਾਂ ਬਚਾ ਸਕੀਏ, ਜਿਹੜੀ ਤੁਹਾਡੀ ਆਉਣ ਵਾਲੇ ਸਮੇਂ ਦੀ ਮੇਨ ਲੋੜ ਆ।
ਜੀ।
ਠੀਕ ਆ ਜੀ। ਸੋ ਸਰਦਾਰ ਸਤਨਾਮ ਸਿੰਘ ਜੀ ਇਹਨੇ ਰੂਬਰੂ ਹੋਣਗੇ, ਕੋਈ ਦੋ ਬੋਲ ਆਪਦੇ ਕਹਿਣਾ ਚਾਹਣਗੇ। ਹਾਂਜੀ।
ਜਿੱਥੇ ਆਪਣੀ ਸੰਗਤ ਪਹੁੰਚੀ ਆ, ਸਾਰੇ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਓ, ਬੜੇ ਹੀ ਤਰੀਕੇ ਦੇ ਨਾਲ ਸਰਦਾਰ ਰਣਬੀਰ ਸਿੰਘ ਜੀ, ਸਤਨਾਮ ਸਿੰਘ ਜੀ ਉਹਨਾਂ ਨੇ ਜਿਹੜੇ ਆਪਣੇ ਵਿਚਾਰ ਰੱਖੇ ਆ, ਕਿਉਂਕਿ ਬੜੇ ਲੰਮੇ ਸਮੇਂ ਤੋਂ ਆਪਾਂ ਨੂੰ ਜਿਹੜਾ ਵਾ ਇਹ ਆ ਜਿਹੜੀ ਆਫਤ ਆ, ਇਹ ਹਰ ਸਾਲ ਹੀ ਤਕਰੀਬਨ ਹੁਣ ਤੇ ਆਉਣ ਵਾਲੀ ਗੱਲ ਹੋ ਗਈ ਆ। ਪਾਰ ਵਾਲੀ ਸਾਈਡ ਵੀ ਇਹੀ ਹਾਲ ਹੋ ਗਿਆ, ਪਿੱਛੇ ਵੀ ਸਾਰੇ ਹੀ ਮਤਲਬ ਪੰਜਾਬ ਦੇ ਵਿੱਚ ਇਹੀ ਹਾਲ ਚੱਲ ਰਿਹਾ, ਕਿਉਂਕਿ ਸਾਡਾ ਪਿੰਡ ਜਲਾਲਾਬਾਦ ਵੀ ਬਿਲਕੁਲ ਇਸ ਤਰ੍ਹਾਂ ਕੰਢੇ ਤੇ ਹੀ ਆ, ਸਾਡੇ ਪਿੰਡ ਵੀ ਇਹੀ ਚੱਲਣ ਡਿਆ ਵਾ। ਤੇ ਅਸੀਂ ਵੀ ਸਹਿਯੋਗ ਦੀ ਗੱਲ ਜਿਹੜੀ ਇਹਨਾਂ ਸਰਦਾਰ ਰਣਬੀਰ ਸਿੰਘ ਕੀਤੀ ਆ, ਉਹ ਅਸੀਂ ਆਪਣੀ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਪਾਰਟੀ ਵੱਲੋਂ ਆਪਣੇ ਪਿੰਡ ਦੇ ਨਾਲ ਪਿੰਡ ਤੌਰ ਤੇ ਵੀ ਇੱਥੇ ਵੀ ਜਿੰਨੀ ਕੁ ਜੋਗੇ ਅਸੀਂ ਹੈਗੇ ਆ, ਉਨੀ ਕੁ ਅਸੀਂ ਪਹੁੰਚ ਕਰਕੇ ਆਪਣਾ ਜਿਹੜਾ ਇਹਨਾਂ ਦਾ ਸਹਿਯੋਗ ਜਿਹੜਾ ਵਾ ਪੂਰਾ ਦੇਵਾਂਗੇ। ਬਾਕੀ ਰਹੀ ਸਰਕਾਰ ਦੀ ਗੱਲ, ਸਰਕਾਰ ਨੂੰ ਇਹ ਗੱਲ ਸੋਚਣੀ ਚਾਹੀਦੀ ਆ ਵੀ ਜਿੱਥੇ ਸਰਕਾਰ ਆਪਣਾ ਦਰਿਆ ਦਾ ਬਣਦਾ ਵਾ ਨਾ, ਸਰਕਾਰੀ ਪੈਲੀਆਂ ਦੇ ਵਿੱਚ ਬਣਦਾ ਵਾ, ਕਿਉਂਕਿ ਇੱਥੇ ਜੰਗਲਾਤ ਮਹਿਕਮੇ ਦੀਆਂ ਪੈਲੀਆਂ ਬਹੁਤ ਹੈਗੀਆਂ ਵਿੱਚ ਪਾਰਲੀ ਸਾਈਡ ਜਿਹੜੀਆਂ, ਉਹ ਦਰਿਆ ਸਾਡੀ ਸਾਈਡ ਨੂੰ ਆ ਗਿਆ, ਉਧਰ ਧੁੱਸੀਆਂ ਵੱਜ ਗਈਆਂ ਤੇ ਸਾਡਾ ਨੁਕਸਾਨ ਜਿਹੜਾ ਵਾ ਮਾਲਕੀ ਜੱਦੀ ਪੁਸ਼ਤੀ ਪੈਲੀਆਂ ਦਾ ਜਿਹੜਾ ਵਾ ਹੋਣ ਡਿਆ ਵਾ, ਕਿਉਂਕਿ ਜਲਾਲਾਬਾਦ ਵੀ ਅਸੀਂ ਵੇਹਨੇ ਆ, ਵੈਰੋਵਾਲ ਵੀ ਵੇਹਨੇ ਆ, ਸਾਰੇ ਜੋ ਪਿੰਡ ਢਾਏ ਕੰਢੇ ਆਉਂਦੇ ਆ, ਇਹਨਾਂ ਦੀ ਮਾਲਕੀ ਪੈਲੀ ਆ ਜਿਹੜੀ ਸੰਤਾਲੀ ਸੰਨ ਦੇ ਵਿੱਚ ਜਦੋਂ ਉਧਰੋਂ ਪਾਕਿਸਤਾਨੋਂ ਉੱਠ ਕੇ ਲੋਕ ਇੱਧਰ ਆਏ ਤੇ ਇੱਧਰੋਂ ਉਧਰ ਗਏ, ਮੁਸਲਮਾਨਾਂ ਦੇ ਪਿੰਡ ਜਿਹੜੇ ਸੀ ਉੱਥੇ ਸਾਰੇ ਸਾਡੇ ਪੰਜਾਬੀ ਆਣ ਕੇ ਭਰਾ ਬੈਠੇ, ਉਹਨਾਂ ਨੂੰ ਜੱਦੀ ਪੁਸ਼ਤੀ ਜਿਹੜੀ ਮੁਰੱਬੇਬੰਦੀ ਹੋਈ ਆ ਜਦੋਂ, ਉਦੋਂ ਜ਼ਮੀਨਾਂ ਵੰਡੀਆਂ ਗਈਆਂ, ਦਿੱਤੀਆਂ ਗਈਆਂ, ਉਹ ਮਾਲਕੀ ਆ। ਉਹਦੇ ਵਿੱਚ ਕਈਆਂ ਲੋਕਾਂ ਦਾ ਮੈਂ ਵਿਚਾਰ ਆਪ ਆਮ ਸੁਣੇ ਆ, ਜਿਨ੍ਹਾਂ ਦੀ ਪੈਲੀ ਹੈ ਨਹੀਂ ਨਾ, ਜਿਸ ਤਰ੍ਹਾਂ ਮਾਝੇ ਲੋਕ ਦੂਰ ਨੇੜੇ ਰਹਿੰਦੇ ਆ, ਕੋਈ ਦਸ ਵੀਹ ਪੰਜਾਹ ਕਿਲੋਮੀਟਰ, ਉਹ ਆਂਦਾ ਵਾ ਵੀ ਸਰਕਾਰ ਦੀਆਂ ਪੈਲੀਆਂ ਮੱਲੀਆਂ। ਬਾਕੀ ਜਿਹੜੀ ਆ ਉਹ ਸਾਨੂੰ ਅੱਧੀ ਪੈਲੀ ਸਾਨੂੰ, ਸਾਡਾ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਇਸ ਗੱਲ ਦੇ ਵਿੱਚ। ਸੰਤਾਲੀ ਦੇ ਵਿੱਚ ਵੀ ਬਹੁਤ ਸਾਡੇ ਬਜ਼ੁਰਗ ਜਦੋਂ ਆਏ ਆ, ਉਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਜਿਹੜੀ ਸਾਨੂੰ ਪੈਲੀ ਅੱਧੀ ਉੱਪਰ ਦੇਤੀ, ਉਹਨਾਂ ਨੇ ਅੱਧੀ ਮੰਡ ਦੇਤਾ।
ਪਹਿਲਾਂ ਜਦੋਂ ਅਸੀਂ ਜਵਾਨ ਹੋਏ, ਉਦੋਂ ਅਸੀਂ ਅਠਾਸੀ ਦੇ ਵਿੱਚ ਜਿਹੜਾ ਅਸੀਂ ਝੋਨਾ ਪਹਿਲਾਂ ਦੋ ਸਾਲ ਲਾਉਣਾ ਸ਼ੁਰੂ ਕੀਤਾ, ਛਿਆਸੀ ਸਤਾਸੀ ਦੇ ਵਿੱਚ ਜਦੋਂ ਅਸੀਂ ਦਸਵੀਂ ਬਾਰ੍ਹਵੀਂ ਕਰਕੇ ਉਸ ਤੋਂ ਬਾਅਦ ਅਸੀਂ ਸ਼ੁਰੂ ਕੀਤਾ ਤੇ ਅਜੇ ਝੋਨਾ ਲਾਇਆ ਤਾਂ ਅਠਾਸੀ ਦਾ ਹੜ੍ਹ ਆ ਗਿਆ। ਅਠਾਸੀ ਤੋਂ ਬਾਅਦ ਅਸੀਂ ਪੈਲੀਆਂ ਪੂਲੀਆਂ ਆਪਣੀਆਂ ਸਿੱਧੀਆਂ ਕਰਕੇ ਰੇਤ ਬਹੁਤ ਜ਼ਿਆਦਾ ਪਾ ਗਿਆ। ਉਦੋਂ ਅਜੇ ਸਾਧਨਾਂ ਦਾ ਵੀ ਏਡਾ ਜ਼ੋਰ ਨਹੀਂ ਹੈਗਾ, ਘੱਟ ਸੀਗੇ। ਤੇ ਉਸ ਤੋਂ ਮਗਰੋਂ ਇਹ ਪਚਾਨਵੇਂ ਦੇ ਵਿੱਚ ਫੇਰ ਆ ਗਿਆ। ਪਚਾਨਵੇਂ ਦੇ ਵਿੱਚ ਚਲੋ ਮੁੜ ਕੇ ਜਿਹੜੇ ਉਹ ਪੰਜ ਸੱਤ ਸਾਲ ਫੇਰ ਦਸ ਲੰਘੇ, ਫੇਰ ਤੇਰਾਂ ਦੇ ਵਿੱਚ ਜਿਹੜਾ ਉਹ ਇਸੇ ਤਰੀਕੇ ਨਾਲ ਆਇਆ ਤੇ ਤੇਈ ਦੇ ਵਿੱਚ ਫੇਰ ਆਇਆ ਤੇ ਤੇਈਆਂ ਦੇ ਵਿੱਚ ਆਹ ਕੀ ਇੱਕ ਸਾਲ ਵੀ ਨਹੀਂ ਇਹਨੇ ਛੱਡਿਆ ਸਾਰਾ, ਵੀ ਪੱਚੀ ਦੇ ਵਿੱਚ ਫੇਰ ਆ ਗਿਆ।
ਬਿਲਕੁਲ।
ਸਾਡਾ ਬਹੁਤ ਵੱਡਾ ਨੁਕਸਾਨ ਆ। ਅਸੀਂ ਇਹ ਬੇਨਤੀ ਕਰਦੇ ਆ, ਮੀਡੀਆ ਦੇ ਥਰੂ ਵੀ ਬੇਨਤੀ ਕਰਾਂਗੇ ਵੀ ਇਸ ਨੂੰ ਜਿੱਥੇ ਵੀ ਹੈਗਾ ਵਾ ਸਰਕਾਰ ਜਿਹੜੀ ਉਹ ਜਾਲ ਤੇ ਪੱਥਰ ਲਾ ਕੇ ਨਹਿਰਾਂ ਦੇ ਰੂਪ ਦੇ ਵਿੱਚ ਕਰਕੇ ਆਪਣਾ ਜਿਹੜਾ ਵਾ ਉਹਨੂੰ ਵਿਚਕਾਏ ਕਰ ਦੇਣ ਤੇ ਜਿਹੜਾ ਲੋਕਾਂ ਦਾ ਹਰ ਸਾਲ ਇਹ ਤਰ੍ਹਾਂ ਨੁਕਸਾਨ ਹੁੰਦਾ ਵਾ, ਪਰਿਵਾਰਾਂ ਦਾ ਨੁਕਸਾਨ ਹੁੰਦਾ, ਫਸਲਾਂ ਦਾ ਨੁਕਸਾਨ ਹੁੰਦਾ, ਮਾਲ ਡੰਗਰ ਦਾ ਬਹੁਤ ਨੁਕਸਾਨ ਹੋਇਆ ਵਾ ਜਿਹੜੇ ਲੋਕ ਨੀਵੇਂ ਥਾਵਾਂ ਤੇ ਬੈਠੇ ਸੀ, ਤੇ ਇਹ ਨੁਕਸਾਨ ਤੋਂ ਸਾਨੂੰ ਜਿਹੜਾ ਵਾ ਉਹ ਬਚਾਇਆ ਜਾਵੇ ਤੇ ਸਾਡਾ ਸਹਿਯੋਗ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।